ਮੁੰਡੇ ਦੇ ਭਾਗੇ ਤੋਂ ਉਦਾਂ ਹੀ ਵੀਡੀਓ ਬਣਾਏਗਾ, ਬਣਾਏਗਾ ਵਲੌਗ ਤੇ ਅਸੀਂ ਤੇਰੀ ਭੈਣ ਚੁੱਕ ਕੇ ਲੈ ਚੱਲੇ ਆ। ਵੀ ਮੇਰੀ ਗੱਲ ਸੁਣ ਲੈ, ਮੈਂ ਤੇਰੀਆਂ ਬਹੁਤੀਆਂ ਗੱਲਾਂ ਨਹੀਂ ਸੁਣਨੀਆਂ। ਮੇਰੀ ਗੱਲ ਸੁਣ ਲੈ, ਮੈਂ ਤੇਰੀਆਂ ਬਹੁਤੀਆਂ ਗੱਲਾਂ ਨਹੀਂ ਸੁਣਨੀਆਂ। ਇੱਕ ਇੱਥੋਂ ਆਣ ਕੇ ਮਾਫੀ ਮੰਗ ਲੈ ਤੇ ਪੈਰਾਂ 'ਚ ਡਿੱਗ ਕੇ ਮਾਫੀ ਮੰਗ ਲੈ, ਨਹੀਂ ਤਾਂ ਸਾਨੂੰ ਮੰਗਾਉਣੀ ਆਉਂਦੀ ਊ।
ਦੋ ਚਾਰ ਦਿਨਾਂ ਤੋਂ ਵੀਡੀਓ ਵਾਇਰਲ ਹੋ ਰਹੀ ਹੈ, ਉਹ ਬਿਲਕੁਲ ਸੱਚ ਹੈ, ਜੋ ਕਿ ਸਾਡਾ ਦੋ ਧਿਰਾਂ ਦਾ ਆਪਸੀ ਰੌਲਾ ਸੀ।
ਕਿ ਕਿੱਦਾਂ ਇੱਕ ਭੈਣ ਨੂੰ ਪੰਜਾਂ ਸੱਤਾਂ ਮੁੰਡਿਆਂ ਵੱਲੋਂ ਕਿਡਨੈਪ ਕਰਕੇ ਤੇ ਇੰਟਰਨੈਟ ਤੇ ਵੀਡੀਓ ਪਾਈ ਗਈ ਕਿ ਜੇ ਕਿਸੇ ਦੀ ਹਿੰਮਤ ਹੈਗੀ ਹੈ ਤੇ ਛਡਾ ਲਓ।
ਹੈਂ? ਆ ਲੈ ਚੱਲੇ ਆ ਜਲੰਧਰੀਏ ਚੱਕ ਕੇ। ਆ ਹੈਪੀ ਆ ਤੇਰੀ ਭੈਣ ਚੱਕ ਲਈ ਆ, ਜੇ ਹੈਗਾ ਤੇ ਛਡਾ ਲਾ।
ਤੇ ਆਪਣੀ ਇਸ ਭੈਣ ਦੇ ਨਾਲ ਫੋਨ ਤੇ ਗੱਲਬਾਤ ਹੋਈ ਆ ਤੇ ਆਪਾਂ ਤੁਹਾਨੂੰ ਦਿਖਾਉਂਦੇ ਆ, ਦੱਸਦੇ ਆ ਕਿ ਕੀ ਕੀ ਭੈਣ ਨੇ ਆਪਣੇ ਨਾਲ ਗੱਲਬਾਤ ਕੀਤੀ ਆ ਤੇ ਕੀ ਕੀ ਉਹਨੇ ਦੱਸਿਆ ਕਿ ਉਹ ਵਾਰਦਾਤ ਕਿੱਦਾਂ ਹੋਈ, ਕੀ ਕੀ ਇਹਨਾਂ ਮੁੰਡਿਆਂ ਨੇ ਬਦਸਲੂਕੀ ਕੀਤੀ ਤੇ ਬਾਅਦ ਵਿੱਚ ਜੋ ਮੁੰਡਿਆਂ ਨਾਲ ਵੀ ਗੱਲਬਾਤ ਹੋਈ ਆ। ਆਓ ਤੁਹਾਨੂੰ ਸਾਰੀ ਉਹ ਵੀਡੀਓ ਦਿਖਾਉਂਦੇ ਆ। ਸਭ ਤੋਂ ਪਹਿਲਾਂ ਤੇ ਮੇਰੀ ਭੈਣ ਮੈਨੂੰ ਇਹ ਦੱਸ ਕਿ ਤੂੰ ਹੁਣ ਕਿਸੇ ਮੁੰਡਿਆਂ ਦੇ ਕੰਟਰੋਲ 'ਚ ਤਾਂ ਨਹੀਂ ਹੈਗੀ?
ਮੈਂ ਤੁਹਾਨੂੰ ਉਹੀ ਦੱਸ ਰਹੀ ਹਾਂ ਵੀਰ ਜੀ, ਮੈਨੂੰ ਉਹਨਾਂ ਦਾ ਹੀ ਫੋਨ ਮੈਸੇਜ ਆਇਆ ਹੋਇਆ ਹੈ।
ਅੱਛਾ।
ਮੈਨੂੰ ਕਹਿੰਦੇ ਵੀਡੀਓ ਬਣਾ ਕੇ ਪਾ ਕੇ ਵੀ ਕਿ ਮਤਲਬ ਸਾਡੀ ਕੋਈ ਏਦਾਂ ਦੀ ਗੱਲ ਨਹੀਂ ਸੀ ਹੈਗੀ, ਉਹ ਸਿਰਫ ਇੱਕ ਵਲੌਗ ਸੀ।
ਅੱਛਾ ਅੱਛਾ, ਹੁਣ ਧਮਕੀਆਂ ਦੇ ਰਹੇ ਆ? ਹਾਂਜੀ।
ਮੈਂ ਤੁਹਾਨੂੰ ਸੱਚ ਦੱਸ ਰਹੀ ਹਾਂ, ਉਹ ਜਿਹੜਾ ਅੱਗੇ ਮੁੰਡਾ ਬੈਠਾ ਹੈ ਨਾ ਰੈੱਡ ਟੀ-ਸ਼ਰਟ ਵਾਲਾ, ਉਹਦੇ ਨਾਲ ਮੇਰੀ ਨਾ ਫਰੈਂਡਸ਼ਿਪ ਸੀ, ਮੈਂ ਝੂਠ ਨਹੀਂ ਬੋਲਦੀ, ਤੁਹਾਨੂੰ ਮੈਂ ਸੱਚ ਦੱਸ ਰਹੀ ਹਾਂ।
ਹਾਂਜੀ। ਓਕੇ ਜੀ।
ਤੇ ਮੈਂ ਨਾ ਉਹਨਾਂ ਨੂੰ ਛੱਡ ਦਿੱਤਾ ਸੀ।
ਓਕੇ।
ਉਹ ਮਤਲਬ ਖੁੰਦਸਬਾਜ਼ੀ ਕੱਢਣ ਵਾਸਤੇ ਮੇਰੇ ਫੰਕਸ਼ਨ ਤੇ ਹੀ ਪਹੁੰਚ ਗਏ ਸੀ।
ਓਕੇ।
ਫੰਕਸ਼ਨ ਤੇ ਪਹੁੰਚ ਕੇ ਜਿਸ ਤਰ੍ਹਾਂ ਮੈਨੂੰ ਕਿਡਨੈਪ ਕਰ ਲਿਆ, ਇਸ ਤਰ੍ਹਾਂ ਲੈ ਆਏ, ਮਤਲਬ ਡਰਾਵਾ ਦੇ ਕੇ ਕਿ ਸਾਡੇ ਨਾਲ ਚੱਲ।
ਓਕੇ।
ਤੇ ਬਾਅਦ ਵਿੱਚ ਫਿਰ ਇਸ ਤਰ੍ਹਾਂ ਵੀਡੀਓ ਬਣਾ ਕੇ ਕਿੱਥੇ ਰੱਖੀ ਤੇ ਇਹਨਾਂ ਨੇ ਆਪਣੇ ਕੋਲ ਹੀ ਸੀ ਤੇ ਪਰ ਮਤਲਬ ਵਾਇਰਲ ਕਿਸੇ ਹੋਰ ਨੇ ਕੀਤੀ ਹੈ। ਹਾਂਜੀ।
ਓਕੇ।
ਹੁਣ ਤੁਸੀਂ ਦੱਸੋ ਕੀ ਕਰਨਾ ਹੈ?
ਨਹੀਂ ਭੈਣੇ, ਪਹਿਲਾਂ ਇਹ ਦੱਸ ਵੀ ਤੇਰੇ ਨਾਲ ਇਹਨਾਂ ਗਲਤ ਕੀਤਾ ਕੁਝ?
ਨਹੀਂ, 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 ਗਲਤ ਕੁਝ ਵੀ ਨਹੀਂ ਕੀਤਾ, ਬਟ ਭਾਜੀ ਮੈਂ ਸੱਚ ਗੱਲ ਦੱਸਾਂ, ਮੈਂ ਬਹੁਤ ਉਸ ਟਾਈਮ ਤੇ ਮੈਨੂੰ 4 ਸਾਲ ਮੈਨੂੰ ਬਹੁਤ ਜ਼ਿਆਦਾ ਟੌਰਚਰ ਕੀਤਾ ਸੀ ਤੇ ਹੁਣ ਤੀਕਰ ਮਤਲਬ ਵੀ ਇਹ ਕਿ ਮੇਰੇ ਨਾਲ ਰਿਲੇਸ਼ਨ ਦੇ ਵਿੱਚ ਰਹਿਣ ਦੇ ਬਾਵਜੂਦ ਵੀ ਹੋਰ ਵੀ ਬਹੁਤ ਜਗ੍ਹਾ ਤੇ ਮਤਲਬ ਲਾਇਲ ਬੰਦਾ ਨਹੀਂ ਸੀ, ਬਹੁਤ ਜ਼ਿਆਦਾ ਪਰੇਸ਼ਾਨ ਕੀਤਾ।
ਓਕੇ।
ਮੈਨੂੰ ਮਾਰਨਾ ਕੁੱਟਣਾ, ਇਹ ਉਹ ਜੋ ਬਹੁਤ ਕੁਝ ਮਤਲਬ ਮੇਰੇ ਨਾਲ ਕੀਤਾ।
ਮਤਲਬ ਹੁਣ ਤੁਹਾਨੂੰ ਮਜਬੂਰ ਕਰ ਰਿਹਾ ਵਾ ਕਿ ਮੇਰੇ ਨਾਲ ਗੱਲ ਕਰ।
ਬਸ ਇਹੀ ਕਹਿ ਰਹੇ ਕਿ ਮਾਇਆ ਕਿ ਜੋ ਹੋ ਗਿਆ ਸੀ, ਚਲੋ ਉਸ ਟਾਈਮ ਤੇ ਜੋ ਹੋਇਆ ਠੀਕ ਹੈ, ਤੇ ਤੂੰ ਮੇਰੀ ਫੈਮਿਲੀ ਵੀ ਮੈਨੂੰ ਮਤਲਬ ਫੋਰਸ ਕਰ ਰਹੀ ਹੈ, ਉਹ ਬੋਲ ਰਹੇ ਹੈ ਤੇ ਤੂੰ ਬਸ ਮੈਨੂੰ ਇੱਕ ਵੀਡੀਓ ਪਾ ਦੇ ਕਿ ਮਤਲਬ ਏਦਾਂ ਦੀ ਕੋਈ ਗੱਲ ਨਹੀਂ ਹੈਗੀ। ਹੁਣ ਇਹ ਬਾਹਰ ਹੈ, ਇਟਲੀ ਦੇ ਵਿੱਚ, ਸਲੋਵਾਕੀਆ।
ਨਹੀਂ, ਹੁਣ ਇਹ ਬਾਹਰ ਗਿਆ ਕਿਤੇ?
ਹਾਂਜੀ, ਇਹ ਮੁੰਡਾ ਬਾਹਰ ਹੈ, ਸਲੋਵਾਕੀਆ ਆ।
ਸਲੋਵਾਕੀਆ। ਤੇ ਇਹ ਕਿੱਦਣ ਦੀ ਵੀਡੀਓ ਭੈਣੇ? ਇਹ ਵੀਡੀਓ ਕਿੱਦਣ ਦੀ ਆ?
ਇਹ ਵੀਡੀਓ ਹੈਗੀ ਜੀ ਅੱਜ ਤੋਂ ਵੀਰ ਜੀ 1.5 ਸਾਲ ਪੁਰਾਣੀ।
ਅੱਛਾ, 1.5 ਸਾਲ ਪੁਰਾਣੀ ਵੀਡੀਓ ਹੈ ਇਹ।
ਹਾਂਜੀ, ਇਹ 1.5 ਸਾਲ ਪੁਰਾਣੀ ਵੀਡੀਓ ਵਾ, ਇਹ ਐਵੇਂ ਕਿਸੇ ਨੇ ਚੁੱਕ ਕੇ ਵਾਇਰਲ ਕਰ ਦਿੱਤੀ ਹੈ।
ਨਹੀਂ, ਤੁਸੀਂ ਤੇ ਕਹਿੰਦੇ ਹੁਣ ਦੀ ਗੱਲ ਆ ਭੈਣੇ, ਹੁਣੇ ਮੇਰੇ ਨਾਲ ਗੱਲ ਹੋਈ ਆ ਵੀ ਮੈਨੂੰ ਇਹਨੇ ਚੱਕ ਕੇ ਲੈ ਗਿਆ।
ਨਹੀਂ, ਹੁਣ ਦੀ ਗੱਲ ਇਹ ਹੈ ਕਿ ਵੀਡੀਓ ਜੋ ਵਾਇਰਲ ਹੋਈ ਹੈ ਤੇ ਤੁਸੀਂ ਇਹ ਵੀਡੀਓ ਪਾਈ ਹੈ ਨਾ ਇਸ ਤਰ੍ਹਾਂ ਕਰਕੇ ਕਿ ਮੈਂ ਮਤਲਬ ਇਹਦਾ ਭਰਾ ਵਾਂ, ਮੇਰੀ ਭੈਣ ਹੈ, ਮੇਰੇ ਨਾਲ ਕਾਲ ਕਰੋ, ਮੈਨੂੰ ਕਾਲ ਕਰੋ।
ਹਾਂ ਹਾਂਜੀ ਹਾਂਜੀ।
ਤੇ ਉਸ ਕਰਕੇ 6 ਮਹੀਨੇ ਤੋਂ ਹੁਣ ਮੇਰੇ ਮਤਲਬ ਮੇਰੇ ਨਾਲ ਸਾਲ ਤੋਂ, ਸੌਰੀ, 1 ਸਾਲ ਤੋਂ ਇਹਨਾਂ ਮੇਰਾ ਕੰਟੈਕਟ ਨਹੀਂ ਹੈਗਾ ਸੀ।
ਨਹੀਂ
ਹੁਣ ਸਿਰਫ ਕੱਲ ਹੀ ਇਸ ਵੀਡੀਓ ਦੇ ਕਾਰਨ ਮੈਨੂੰ ਫੋਨ ਮੈਸੇਜ ਆਇਆ ਇਹਦਾ ਵਾਪਸ।
ਨਹੀਂ ਭੈਣੇ, ਗਲਤ ਗੱਲ ਆ ਨਾ ਇਸ ਬੰਦੇ ਵਾਸਤੇ ਵੀ ਤਾਂ ਇੱਕ ਲੇਡੀਜ਼ ਨੂੰ ਭਾਵੇਂ ਤੁਸੀਂ ਦੂਜੇ ਜੇ ਹਨਾ ਭੈਣ, ਜਿੱਦਾਂ ਮਰਜ਼ੀ ਤੁਸੀਂ ਹਨਾ, ਪਰ ਇੱਜ਼ਤ ਹਰ ਕਿਸੇ ਦੀ ਹੁੰਦੀ ਭੈਣੇ, ਸੈਲਫ ਰਿਸਪੈਕਟ ਹਰ ਕਿਸੇ ਦੀ ਹੁੰਦੀ ਆ।
ਠੀਕ, ਬਿਲਕੁਲ ਸਹੀ ਕਰ ਰਹੇ ਹੋ।
ਮਤਲਬ ਕਿ ਤੁਹਾਨੂੰ ਇੱਕ ਹਿਸਾਬ ਦੀ ਤੁਹਾਡੀ
ਵੀ ਇੱਦਾਂ ਕਰੋ, ਤੁਸੀਂ ਮੈਨੂੰ WhatsApp ਤੇ ਫੋਨ ਲਗਾਓ, ਮੈਨੂੰ ਤੁਸੀਂ WhatsApp ਤੇ ਫੋਨ ਲਗਾਓ, ਮੈਂ ਉਹਨੂੰ ਕਾਨਫਰੰਸ ਲਾਵਾਂ।
ਭੈਣੇ ਲੈ ਲਾ ਕਾਨਫਰੰਸ ਤੂੰ ਲੈ ਲਾ, ਕੋਈ ਗੱਲ ਨਹੀਂ, ਉਹਨੂੰ ਮਿਲ ਲੈਂਦੇ ਆ। ਕਿੱਥੋਂ ਦਾ ਉਹ?
ਉਹ ਹੈਗਾ ਜੀ ਇੱਧਰ ਦਾ, ਅਲਾਵਲਪੁਰ ਦਾ।
ਅਲਾਵਲਪੁਰ। ਜ਼ਿਲ੍ਹਾ ਕਿਹੜਾ ਜੀ?
ਜ਼ਿਲ੍ਹਾ ਜਲੰਧਰ ਪੈਂਦਾ ਜੀ।
ਅੱਛਾ, ਪਿੰਡ ਕਿਹੜਾ ਇਹਦਾ?
ਇਹਦਾ ਪਿੰਡ ਅਲਾਵਲਪੁਰ ਦੱਸ ਰਹੀ ਹਾਂ।
ਉਹ ਪਿੰਡ ਦਾ ਨਾਂ ਕੀ ਇਹਦਾ?
ਬਿਆਸ ਪਿੰਡ ਦਾ। ਇਹਦਾ ਨਾਂ ਹੈਗਾ ਸਾਹਿਲ ਕਰੜਾ।
ਸਾਹਿਲ ਕਰੜਾ। ਤੇ ਇਹਦੇ ਫਾਦਰ ਦਾ ਨਾਮ?
ਰਾਮ ਰਤਨ।
ਅੱਛਾ, ਰਾਮ ਰਤਨਾ। ਅੱਛਾ, ਠੀਕ ਆ ਬਾਈ, ਓਕੇ ਓਕੇ ਭੈਣੇ।
ਪ੍ਰਧਾਨ ਹੈ।
ਤੇ ਨਹੀਂ ਭੈਣੇ, ਤੂੰ ਪਹਿਲਾਂ ਦੱਸੋ ਵੀ ਤੁਸੀਂ ਕੀ ਚਾਹੁੰਦੇ ਜੀ ਹੁਣ?
ਮੈਂ ਤੇ ਤੁਹਾਨੂੰ ਪੁੱਛ ਰਹੀ ਸੀ ਕਿ ਤੁਸੀਂ ਦੱਸੋ ਕਿੱਦਾਂ ਕਰਨੀ ਹੈ ਕਿ ਇਹ ਗੱਲ ਨੂੰ, ਕਿਉਂਕਿ ਇਹ ਵੀਡੀਓ ਹੈਗੇ ਬਾਹਰ।
ਭੈਣੇ, ਆਪਾਂ ਇਸ ਬੰਦੇ ਤੋਂ ਤੇਰੇ ਪੈਰਾਂ 'ਚ ਡਗਾ ਕੇ, ਤੇਰੇ ਪੈਰਾਂ 'ਚ ਡਗਾ ਕੇ ਮਾਫੀ ਮੰਗਾਉਣੀ ਆ।
ਅੱਛਾ, ਤੁਸੀਂ ਮਾਫੀ ਮੰਗਵਾਉਣਾ ਚਾਹੁੰਦੇ ਹੋ?
ਇਹ ਤੇਰੇ ਪੈਰਾਂ 'ਚ ਡਗਾ ਕੇ, ਕਿਉਂਕਿ ਭੈਣੇ ਇੱਕ ਤੁਹਾਡੀ ਇਕੱਲੀ ਬੇਇੱਜ਼ਤੀ ਨਹੀਂ ਆ, ਇਹ ਸਾਰੀ ਔਰਤ ਜਾਤ ਦੀ ਬੇਇੱਜ਼ਤੀ ਆ ਹਨਾ।
ਹਾਂਜੀ,
ਵੀ ਅੱਜ ਇਹਨੇ ਵੀਡੀਓ ਬਣਾ ਕੇ ਪਾਈ ਆ, ਕੱਲ ਨੂੰ ਕੋਈ ਹੋਰ ਵੀਡੀਓ ਬਣਾ ਕੇ ਪਾਊਗਾ ਵੀ ਅਸੀਂ ਵੀ ਇਹਦੀ ਧੀ ਚੁੱਕ ਲਈ, ਇਹਦੀ ਭੈਣ ਚੁੱਕ ਲਈ ਆ ਤੇ ਆਜੋ ਹਨਾ।
ਹਾਂਜੀ, ਇੱਦਾਂ ਕਰਦੇ ਹਾਂ, ਮੈਂ ਕਾਨਫਰੰਸ ਤੇ ਲੈਣੀ, ਉਹ ਮੈਨੂੰ ਫੋਨ ਕਰ ਰਿਹਾ ਬਾਰ ਬਾਰ।
ਕੋਈ ਗੱਲ ਨਹੀਂ, ਤੁਸੀਂ ਏਦਾਂ ਹੀ ਕਾਨਫਰੰਸ ਲੈ ਲਓ, ਮੇਰੇ ਨਾ ਨੈਟ ਨਹੀਂ ਚੱਲ ਰਿਹਾ ਤੇ।
ਨਹੀਂ, ਉਹ ਬਾਹਰ WhatsApp ਤੇ ਹੋਣਾ ਹੈ, WhatsApp ਤੇ, ਕਿਉਂਕਿ ਉਹ ਬਾਹਰ ਫੋਰਨ ਚ ਹੈ ਤੇ WhatsApp ਤੇ ਕਾਲ ਲਗਾਉਣੀ ਪੈਣੀ ਹੈ।
ਹਾਂਜੀ, ਓਕੇ ਓਕੇ, ਕਰਿਓ ਜੀ।
ਹਾਂਜੀ, ਠੀਕ ਹੈ, ਮੈਂ ਹੁਣੇ ਕਰਦੀ, ਅਟੈਂਡ ਕਰਿਓ।
ਓਕੇ ਓਕੇ ਭੈਣੇ, ਓਕੇ। ਹੈਲੋ।
ਹਾਂਜੀ ਵੀਰ ਜੀ, ਕਰੋ ਗੱਲ।
ਹੈਲੋ। ਹਾਂ ਬਈ, ਬੜੀਆਂ ਵੀਡੀਓ ਬਣਾ ਬਣਾ ਪਾਉਣ ਡਿਆ ਯਾਰ ਤੂੰ। ਮੈਂ ਲੋਕਾਂ ਦੀਆਂ ਧੀਆਂ ਭੈਣਾਂ ਏਦਾਂ ਚੁੱਕ ਕੇ ਤੇ ਏਦਾਂ ਵੀਡੀਓ ਬਣਾ ਬਣਾ ਪਾਉਣ ਡਿਆ ਵਾਂ, ਇਹ ਤੇਰੇ ਵਾਸਤੇ ਚੰਗੀ ਕਰਤੂਤ ਆ? ਪਹਿਲਾਂ ਇਹ ਦੱਸ।
ਓਏ ਵੀਰ, ਇਹ ਤਾਂ ਨਾ ਉੱਥੋਂ ਫੋਰਨ ਤੋਂ ਆ ਰਹੀ ਸੀ।
ਹਾਂਜੀ।
ਇਹ ਤਾਂ ਵੈਸੇ ਫੋਨ 'ਚ ਬਣਾਈ ਹੋਈ ਸੀ।
ਨਹੀਂ, ਵੈਸੇ ਭਾਵੇਂ ਫੋਨ ਤੇ ਬਚਾਈ ਆ, ਭਾਵੇਂ ਵੈਸੇ ਬਣਾਈ ਆ, ਪਰ ਇਹਦਾ ਕੀ ਮੈਸੇਜ ਆਂਦਾ ਦੁਨੀਆ ਨੂੰ, ਇਹ ਦੱਸ ਪਹਿਲਾਂ ਮੇਰਾ।
ਕੋਈ ਨਹੀਂ ਪਾਈ ਨਹੀਂ ਸੀਗੀ, ਮੈਂ ਦੱਸਦਾ ਤੁਹਾਨੂੰ, ਜਿਹਦੇ ਨਾਲ ਸੀ ਨਾ ਮੁੰਡੇ।
ਹਾਂਜੀ।
ਪਹਿਲਾਂ ਸਾਡੇ ਨਾਲ ਉਹਨਾਂ ਦੇ ਨਾਲ ਸੀਗਾ ਬਹਿਣਾ ਉੱਠਣਾ ਵਧੀਆ।
ਬਈ ਮੇਰੀ ਗੱਲ ਸੁਣ, ਮੈਨੂੰ ਸਾਰੀ ਇਨਫੋਰਮੇਸ਼ਨ ਮਿਲ ਗਈ ਆ। ਕੁੜੀ ਨੇ ਵੀ ਦੱਸ ਦਿੱਤਾ ਵਾ ਕਿ ਤੂੰ ਇਹਨੂੰ ਫੰਕਸ਼ਨ ਤੋਂ ਚੱਕਿਆ ਸੀਗਾ, ਕੋਈ ਬਲੌਗ ਨਹੀਂ ਸੀਗਾ, ਕੋਈ ਕੁਝ ਨਹੀਂ ਸੀਗਾ। ਤੂੰ ਇਹਨੂੰ ਫੰਕਸ਼ਨ ਤੋਂ ਚੱਕਿਆ, ਚੱਕ ਕੇ ਇਹਨੂੰ ਇੱਕ ਸਾਰਾ ਕਿਡਨੈਪ ਕਰਕੇ ਇਹਨੂੰ ਲੈ ਕੇ ਗਿਆ ਤੇ ਤੂੰ ਇੱਕ ਵੈਸੇ ਹੀ ਇੱਕ ਆਪਣੀ ਸ਼ੇਖੀ ਮਾਰਨ ਦਾ ਵਾਸਤੇ ਤੂੰ ਇੱਕ ਵੀਡੀਓ ਬਣਾ ਕੇ ਪਾਈ ਆ, ਠੀਕ ਹੈ ਜੀ। ਤੂੰ ਮੇਰਾ ਵੀਰ ਜੇ ਤੂੰ ਜਿਹੜੇ ਵੀ ਦੇਸ਼ 'ਚ ਹੈਗਾ ਨਾ, ਮੈਨੂੰ ਸਾਰਾ ਪਤਾ ਵਾ ਕਿੱਥੇ ਹੈਗਾ ਵਾ, ਲੋਕੇਸ਼ਨ ਹੈਗੀ ਆ, ਸਭ ਕੁਝ ਮੈਨੂੰ ਪਤਾ ਵਾ, ਠੀਕ ਹੈ ਜੀ। ਤੇਰੀ ਇਸੇ 'ਚ ਭਲਾ ਮਾਨਸੀ ਆ ਮੇਰਾ ਵੀਰ, ਇਹਦੇ ਪੈਰਾਂ 'ਚ ਡਿੱਗ ਕੇ ਇੱਕ ਆਪ ਦੱਸ, ਇਹਦੇ ਇੰਡੀਆ ਆ, ਇਹਦੇ ਪੈਰਾਂ 'ਚ ਡਿੱਗ ਕੇ ਮਾਫੀ ਮੰਗ, ਤੂੰ ਵੀ ਇੱਕ ਵੀਡੀਓ ਬਣਾ ਕੇ ਪਾ ਸੰਗਤ ਨੂੰ ਇਦਾਂ ਹੀ ਹੈਂ।
ਅੱਛਾ ਜੀ।
ਜੇ ਤੇ ਪਿਆਰ ਨਾਲ ਪਾ ਦੇਗਾ ਵੀਰ, ਮੈਂ ਤੇਰਾ ਉਦਾਂ ਕੋਈ ਦੁਸ਼ਮਣ ਨਹੀਂ ਸੀਗਾ, ਮੇਰੀ ਤੋਂ ਤੇਰੇ ਨਾਲ ਕੋਈ ਵੱਟ ਬੰਨੇ ਦਾ ਰੌਲਾ ਨਹੀਂ ਆ, ਠੀਕ ਹੈ। ਪਰ ਤੇਰਾ ਮੈਸੇਜ ਸਾਰੀ ਔਰਤ ਜਾਤ ਨੂੰ ਇੱਕ ਹਿਸਾਬ ਦਾ ਚੈਲੰਜ ਕਰ ਰਿਹਾ ਸੀ। ਤੇਰਾ ਮੈਸੇਜ ਉਹ ਸਾਰੇ ਭੈਣਾਂ ਦੇ ਭਰਾਵਾਂ ਨੂੰ ਚੈਲੰਜ ਕਰਦਾ ਸੀ, ਇੱਕ ਪਵਿੱਤਰ ਰਿਸ਼ਤੇ ਨੂੰ ਚੈਲੰਜ ਕਰ ਰਿਹਾ ਸੀਗਾ ਵੀ ਆਜੋ, ਇਹਦੇ ਭਰਾਵਾਂ ਨੂੰ ਕਹਿ ਰਿਹਾ ਵੀ ਆਜੋ, ਜੇ ਛਡਾ ਸਕਦੇ ਛਡਾ ਲਓ। ਉਹ ਵੱਖਰੀ ਗੱਲ ਆ, ਹਨਾ, ਪਰ ਕਿਸੇ ਨੂੰ ਐਦਾਂ ਵੀਡੀਓ ਬਣਾ ਕੇ ਪਾਉਣੀ, ਹਨਾ।
ਹਾਂਜੀ, ਨਹੀਂ, ਉਹੀ ਮੈਂ ਤੁਹਾਨੂੰ ਸੱਚ ਦੱਸ ਰਹੀ ਹਾਂ ਨਾ।
ਤੁਸੀਂ ਖੁਦ ਕਿਹਾ ਕਿ ਵੀਰ ਜੀ ਇਹਨੇ, ਤੁਸੀਂ ਖੁਦ ਕਿਹਾ।
ਹਾਂਜੀ, ਨਹੀਂ, ਉਹ ਬਹੁਤ ਗਲਤ ਗੱਲ ਸੀ। ਮੈਂ ਬਹੁਤ ਟੌਰਚਰ ਉਸ ਟਾਈਮ ਤੇ ਮੈਨੂੰ ਬਹੁਤ ਟੌਰਚਰ ਫੀਲ ਹੋਇਆ।
ਹਾਂਜੀ।
ਸੱਚ ਗੱਲ ਦੱਸਾਂ ਤੇ ਇੱਕ ਵਾਰ ਦੀ ਗੱਲ ਨਹੀਂ ਸੀ, ਦੋ ਤਿੰਨ ਵਾਰ ਇਹ ਚਾਂਸ ਹੋਇਆ ਸੀ, ਬਟ ਵੀਡੀਓ ਇੱਕ ਵਾਰ ਦੀ ਵਾਇਰਲ ਹੋਈ ਹੈ।
ਨਹੀਂ, ਤੁਸੀਂ ਅੱਛਾ, ਦੋ ਤਿੰਨ ਵਾਰ ਇਹਨੇ ਚਾਂਸ ਕੀਤਾ ਇਦਾਂ?
ਹਾਂਜੀ, ਨਹੀਂ, ਮਤਲਬ ਇਸ ਤਰ੍ਹਾਂ ਫੰਕਸ਼ਨ ਤੇ ਪਰੇਸ਼ਾਨ ਕਰਨ ਵਾਲਾ ਕੰਮ ਦੋ ਤਿੰਨ ਵਾਰ ਇਹ ਚਾਂਸ ਹੋਇਆ।
ਓਕੇ, ਅੱਛਾ, ਵੀ ਫੰਕਸ਼ਨਾਂ ਤੇ ਜਿੱਥੇ ਤੁਸੀਂ ਜਾਂਦੇ ਉੱਥੇ ਤਾਂ ਜਾ ਕੇ ਪਰੇਸ਼ਾਨ ਕਰਦਾ ਸੀਗਾ।
ਹਾਂਜੀ
ਨਹੀਂ ਤੇਰੀ ਭਰਾਵਾ, ਤੇਰੀ ਵੀਡੀਓ ਵੇਖ ਕੇ ਹਰ ਇੱਕ ਕੁੜੀ ਨੂੰ ਇੱਕ ਮਨ 'ਚ ਡਰ ਬਹਿ ਗਿਆ ਵਾ।
ਹਾਂਜੀ ਹਾਂਜੀ ਹਾਂਜੀ।
ਕਈਆਂ ਭੈਣਾਂ ਦੇ ਮੈਨੂੰ ਫੋਨ ਆਏ ਕਿ ਵੀਰੇ ਇਹ ਇਦਾਂ ਦੇ ਫਿਰ ਅਸੀਂ ਸੇਫ ਹੀ ਨਹੀਂ ਹੈਗਾ ਕਿਤੇ, ਪੰਜਾਬ 'ਚ ਹੀ ਨਹੀਂ ਸੇਫ ਹੈਗਾ। ਠੀਕ ਹੈ ਨਾ ਮੇਰੇ ਵੀਰ? ਮੇਰਾ ਭਰਾ ਇੰਡੀਆ ਆ, ਆਪ ਦੱਸ, ਅਸੀਂ ਜਿੱਥੇ ਕਹੇਗਾ ਅਸੀਂ ਉੱਥੇ ਆਵਾਂਗੇ। ਇਹਦੇ ਪੈਰਾਂ 'ਚ ਡਿੱਗ ਕੇ ਮਾਫੀ ਮੰਗ, ਤੇਰਾ ਛੁਟਕਾਰਾ ਤਾਦ ਹੋਣਾ ਹੀ।
ਨਹੀਂ, ਪਤਾ ਕੀ ਚੱਕਰ ਆ ਮੇਰਾ ਵੀਰ, ਮੇਰੀ ਤੇ ਤੇਰਾ ਸਾਡਾ ਤਾਂ ਨਾ ਦੋਨਾਂ ਦਾ ਸਾਡਾ ਸਾਡਾ ਦੋਨੇ
ਚੱਕਰ ਵੀਰ ਜੀ ਅਸੀਂ ਵੇਖ ਲਿਆ ਵਾ। ਮੇਰੀ ਗੱਲ ਸੁਣ, ਕੁੜੀਆਂ, ਮੇਰੀ ਗੱਲ ਸੁਣ ਵੀਰ, ਨਿੱਕੀਆਂ ਨਿੱਕੀਆਂ ਧੀਆਂ ਭੈਣਾਂ ਅੱਗੇ ਹੀ ਇੰਨੀਆਂ ਡਰੀਆਂ ਪਈਆਂ ਵਾ ਵੀ ਜੋ ਸਮਾਜ ਚੱਲ ਰਿਹਾ ਵਾ। ਤੇਰੀ ਵੀਡੀਓ ਵੇਖ ਕੇ ਕਿਸੇ ਦਾ ਜੀ ਕਰੂ ਧੀ ਭੈਣ ਦਾ ਘਰੋਂ ਬਾਹਰ ਨਿਕਲਣ ਦਾ? ਕੋਈ ਧੀ ਭੈਣ ਘਰੋਂ ਬਾਹਰ ਨਿਕਲੂਗੀ? ਬੰਦੇ ਦਾ ਪੁੱਤ ਬਣ ਕੇ ਤੈਨੂੰ ਮੈਂ ਪਿਆਰ ਨਾਲ, ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਬੰਦੇ ਦਾ ਪੁੱਤ ਬਣਾ ਕੇ ਪਿਆਰ ਨਾਲ ਤੈਨੂੰ ਆਂਦਾ, ਮੈਨੂੰ ਪਤਾ ਲੱਗ ਗਿਆ ਵਾ ਤੂੰ ਕਿੰਨੀਆਂ, ਤੁਹਾਡੇ ਜਿਹੜੇ ਗੈਂਗ ਵਾ ਸਾਰਿਆਂ ਦਾ ਪਤਾ ਲੱਗ ਗਿਆ ਮੈਨੂੰ, ਠੀਕ ਹੈ ਜੀ। ਇੱਕ 24 ਘੰਟੇ ਤੋਂ ਪਹਿਲਾਂ ਪਹਿਲਾਂ ਹੀ, ਠੀਕ ਆ। ਖਾਲਸੇ ਦੇ ਅੱਗੇ ਕੋਈ ਗੈਂਗ ਨਹੀਂ ਟਿਕਦਾ, ਇੱਕ ਗੱਲ ਤੈਨੂੰ ਦੱਸਦਾ, ਤੇ ਇਹ ਗੱਲ ਤੈਨੂੰ ਵੀ ਪਤਾ ਹੀ, ਠੀਕ ਹੈ ਨਾ। ਜਿੱਡਾ ਮਰਜ਼ੀ ਤੂੰ ਗੈਂਗਸਟਰ ਹੋਏਗਾ, ਖਾਲਸੇ ਦੇ ਅੱਗੇ ਨਹੀਂ ਤੂੰ ਟਿਕਣਾ। ਇਹਨੇ ਇਕੱਲੀ ਤੇਰੀ ਗੱਲ ਨਹੀਂ ਆਈ, ਇਹ ਹਰ ਔਰਤ ਜਿੰਨੇ ਜਿੰਨੇ ਵੀਡੀਓ ਵੇਖੀ ਆ, ਹਰ ਔਰਤ ਦੇ ਮਨ 'ਚ ਡਰ ਪਿਆ ਵਾ ਵੀ ਅੱਜ ਕੱਲ੍ਹ ਕੁੜੀਆਂ ਸ਼ਰੇਆਮ ਚੁੱਕ ਕੇ ਤੇ ਵੀਡੀਓ ਬਣਾਉਣ ਡੇ, ਇਹਨਾਂ ਨੂੰ ਕੋਈ ਡਰ ਹੀ ਨਹੀਂ ਹੈਗਾ। ਨਹੀਂ ਤੇ ਜਿੱਥੇ ਤੂੰ ਹੈਗਾ ਨਾ, ਮੈਂ ਜਿੱਥੇ ਤੂੰ ਹੈਗਾ ਮੈਂ ਤੈਨੂੰ ਉੱਥੇ ਹੀ ਪਹੁੰਚੂਗਾ ਤੇਰੇ ਕੋਲ। ਮੈਂ ਤੇਰੀਆਂ ਫੋਟੋਆਂ ਸਾਰੀਆਂ, ਤੇਰੀਆਂ ਆਈਡੀਆਂ ਸਾਰੀਆਂ ਮੇਰੇ ਕੋਲ ਆ ਗਈਆਂ। ਹੁਣੇ ਮੈਂ ਫੋਟੋਆਂ ਵਾਇਰਲ ਕਰ ਦਿੱਤੀਆਂ ਨਾ ਤੇਰੀਆਂ ਪੂਰੀਆਂ ਕੰਪਲੀਟ, ਤੇਰਾ ਐਡਰੈਸ ਵਾਇਰਲ ਕਰ ਦਿੱਤਾ ਸਭ ਕੁਝ, ਤੇ ਤੇਰਾ ਤੂੰ ਭੂਕਦੇ ਤੇਰੇ ਕੋਲ ਆਉਣੇ ਸਾਰੇ ਜਾਣੇ।
ਬੰਦੇ ਦਾ ਪੁੱਤ ਬਣ ਕੇ ਆਪ ਵੀਡੀਓ ਬਣਾ ਕੇ ਪਾ ਦੇ ਜਾਂ ਇੱਥੋਂ ਵੀ ਮੈਂ ਮਾਫੀ ਮੰਗਦਾ ਇਸ ਭੈਣ ਤੋਂ, ਠੀਕ ਹੈ ਜੀ, ਮੈਂ ਇੱਕ ਗਲਤੀ ਕੀਤੀ ਆ ਔਰਤ ਜਾਤ ਤੋਂ ਸਾਰੀ ਤੋਂ ਮੈਂ ਮਾਫੀ ਮੰਗਦਾ ਵੀ ਇੱਕ ਅਸੀਂ ਵਲੌਗ ਬਣਾਉਣ ਡੇ ਹਾਂ, ਠੀਕ ਹੈ ਜੀ, ਪਰ ਵਲੌਗ ਵਲੂਗ ਤੇਰਾ ਕੋਈ ਨਹੀਂ ਸੀਗਾ। ਤੂੰ ਕੁੜੀ ਨੂੰ ਚੁੱਕ ਕੇ ਇੱਕ ਫੰਕਸ਼ਨ ਤੋਂ ਚੁੱਕਣਾ ਕੋਈ ਵਲੌਗ ਹੁੰਦਾ ਵਾ? ਫੰਕਸ਼ਨ ਤੋਂ ਜ਼ਬਰਦਸਤੀ ਚੁੱਕ ਕੇ ਕਿਡਨੈਪ ਕਰਕੇ ਗੱਡੀ 'ਚ ਪਾ ਕੇ ਮੁੰਡਿਆਂ ਦੇ, ਤੂੰ ਆਪਣੀ ਭੈਣ ਨੂੰ ਮੁੰਡਿਆਂ ਦੇ ਵਿਚਕਾਰ ਬਾਏਗਾ ਬਣਾ ਕੇ ਬਾ ਕੇ ਮੁੰਡਿਆਂ ਦੇ ਵਿਚਕਾਰ ਬਾ ਕੇ, ਮੇਰੀ ਗੱਲ ਸੁਣ, ਵਾਪਸੀ ਦੀ ਗੱਲ ਆ, ਮੁੰਡਿਆਂ ਦੇ ਵਿਚਕਾਰ ਬਾ ਕੇ ਤੇ ਤੂੰ ਆਪਦੀ ਭੈਣ ਨੂੰ ਵੀਡੀਓ ਬਣਾ ਕੇ ਪਾਏਗਾ? ਇਹ ਕਿੱਦਾਂ ਦੀ ਪਾਏਗਾ ਵੀਡੀਓ ਬਣਾ ਕੇ?
ਨਾਲ ਸੀ ਮੁੰਡੇ, ਉਹਨਾਂ ਨੇ
ਨਹੀਂ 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 ਨਹੀਂ, ਵਾਇਰਲ ਕਰਨ ਦੀ ਵੱਖਰੀ ਗੱਲ ਆ, ਵਾਇਰਲ ਕਰਨ ਦੀ ਵੱਖਰੀ ਗੱਲ ਆ। ਬਣਾਈ ਤਾਂ ਹੈਗੀ ਸੀ ਨਾ, ਬਣਾਈ ਆ ਤੇ ਤਾਂ ਦੀ ਵਾਇਰਲ ਹੋਈ ਆ।
ਸਾਲ ਡੇਢ ਸਾਲ ਹੋ ਗਏ।
ਤੂੰ ਵੀਡੀਓ ਬਣਾਈ ਆ ਤੇ ਵਾਇਰਲ ਹੋਈ ਆ। ਤੂੰ ਆਪਦੀ ਭੈਣ ਦੀ ਏਦਾਂ ਵੀਡੀਓ ਬਣਾ ਕੇ ਮੁੰਡਿਆਂ, ਹਾਲਾਂਕਿ ਤੇਰੀ ਭੈਣ ਮੇਰੀ ਭੈਣ, ਉਹਦਾ ਕੋਈ ਕਸੂਰ ਨਹੀਂ ਆ, ਪਰ ਆਪਣੀ ਭੈਣ ਨੂੰ ਏਦਾਂ ਮੁੰਡਿਆਂ 'ਚ ਪਾ ਕੇ ਉਹਦੀ ਵੀਡੀਓ ਵਾਇਰਲ ਕਰੇਗਾ, ਨੈਟ ਤੇ ਪਾਏਗਾ ਜਾਂ ਉਦਾਂ ਮੁੰਡਿਆਂ 'ਚ ਪਾ ਕੇ ਤੇ ਉਦਾਂ ਹੀ ਵੀਡੀਓ ਬਣਾਏਗਾ ਵਲੌਗ ਵੀ ਅਸੀਂ ਤੇਰੀ ਭੈਣ ਚੁੱਕ ਕੇ ਲੈ ਚੱਲੇ ਆ ਵੀ? ਮੇਰੀ ਗੱਲ ਸੁਣ ਲੈ, ਮੈਂ ਤੇਰੀਆਂ ਬਹੁਤੀਆਂ ਗੱਲਾਂ ਨਹੀਂ ਸੁਣਨੀਆਂ। ਮੇਰੀ ਗੱਲ ਸੁਣ ਲੈ, ਮੈਂ ਤੇਰੀਆਂ ਬਹੁਤੀਆਂ ਗੱਲਾਂ ਨਹੀਂ ਸੁਣਨੀਆਂ। ਇੱਕ ਇੱਥੋਂ ਆਣ ਕੇ ਮਾਫੀ ਮੰਗ ਲੈ ਤੇ ਪੈਰਾਂ 'ਚ ਡਿੱਗ ਕੇ ਮਾਫੀ ਮੰਗ ਲੈ, ਨਹੀਂ ਤੁਹਾਨੂੰ ਮੰਗਾਉਣੀ ਆਉਂਦੀ ਓ। ਧੰਨਵਾਦ ਵੀ ਤੇਰਾ।
ਮੈਂ ਕਿਹਾ ਮੈਂ ਦੱਸਦਾ ਵਾਂ ਇਹ।
ਮੈਂ ਤੇ ਤੋਂ ਕੁਝ ਨਹੀਂ।
ਨਕਲਾਂ ਦਾ ਪ੍ਰੋਗਰਾਮ ਕਰਦੇ ਆ ਇਹ।
ਹਾਂਜੀ।
ਦੱਸਿਆ ਤੁਹਾਨੂੰ ਇਹ?
ਮੈਨੂੰ ਸਾਰਾ ਦੱਸਿਆ ਵਾ ਕਿ ਮੈਂ ਪ੍ਰੋਗਰਾਮ ਤੇ ਹਾਂ, ਇਹਨੇ ਮੈਨੂੰ ਪ੍ਰੋਗਰਾਮ ਤੋਂ ਚੱਕਿਆ ਚੱਕਿਆ, ਇਹਨੇ ਜ਼ਬਰਦਸਤੀ ਆ ਮੈਨੂੰ ਬਲੈਕਮੇਲ ਕੀਤਾ, ਮੈਨੂੰ ਗੱਡੀ 'ਚ ਪਾਇਆ, ਠੀਕ ਆ।
ਮੀਡੀਆ ਤੇ ਦੱਸਦੇ ਪਏ ਆ ਨਾ ਕਿ ਲੜਕੀ ਆ।
ਇਹ ਕਿ ਮੈਨੂੰ ਪਤਾ ਵਾ, ਇਹ ਭੈਣ ਦੂਜੀ ਆ, ਮਤਲਬ ਕਿ ਜਿਹੜੀ ਹਨਾ ਹੁੰਦੀ ਆ ਅੱਜ ਕੱਲ ਦੂਜੇ ਹਨਾ ਜਿਹੜੇ ਮਹੰਤ ਆ, ਇਹ ਮਹੰਤ ਵਾ, ਮਹੰਤ ਵਾ, ਮੈਨੂੰ ਪਤਾ, ਮੈਨੂੰ ਅੱਧੇ ਘੰਟੇ ਬਾਅਦ ਹੀ ਪਤਾ ਲੱਗਿਆ ਇਹ ਮਹੰਤ ਵਾ ਭੈਣ, ਠੀਕ ਆ। ਉਹ ਮਹੰਤਾਂ ਦੀ ਕੋਈ ਇੱਜ਼ਤ ਨਹੀਂ ਹੁੰਦੀ? ਪਹਿਲਾਂ ਇਹ ਦੱਸ ਮੈਨੂੰ। ਇੱਕ ਗੱਲ ਦਾ ਜਵਾਬ ਦੇ, ਮਹੰਤਾਂ ਦੀ ਇੱਜ਼ਤ ਨਹੀਂ ਹੁੰਦੀ?
ਸਾਡੀ ਦੋਨਾਂ ਦਾ ਸਾਡਾ ਰਿਲੇਸ਼ਨ ਸੀ ਤਿੰਨ
ਯਾਰ, ਰਿਲੇਸ਼ਨ ਪਹਿਲਾਂ ਸੀਗਾ ਹਨਾ, ਚੱਲ ਜੇ ਰਿਲੇਸ਼ਨ ਵਾ ਤੇ ਤੂੰ ਔਰਤ ਜਾਤ ਨੂੰ ਚੈਲੰਜ ਕਰੇਗਾ ਐਦਾਂ ਵੀ ਤੁਹਾਡੀ ਭੈਣ ਮੈਂ ਚੁੱਕ ਕੇ ਲੈ ਚੱਲਿਆ ਵਾਂ? ਇਹ ਸਲਵਾਕੀਆ ਵਾ ਯਾਰ। ਮੈਂ ਤੇਰੀਆਂ ਬਹੁਤ ਗੱਲਾਂ ਨਹੀਂ ਕਰਨੀਆਂ, ਜਿੱਦਾਂ ਇਹ ਵੀਡੀਓ ਬਣਾ ਕੇ ਪਾਈ ਆ ਨਾ ਉਦਾਂ।
ਮੇਰੀ ਵੀ ਤਾਂ ਗੱਲ ਸੁਣ ਲਓ।
ਹਾਂ।
ਮੇਰੀ ਵੀ ਗੱਲ।
ਭੈਣ ਬੋਲ। ਤੇਰਾ ਨੰਬਰ ਮੇਰੇ ਕੋਲ ਆ ਗਿਆ ਵਾ ਸਲਵਾਕੀਆ ਦੇ ਵਿੱਚ, ਤੈਨੂੰ ਪਤਾ ਤੇਰੇ ਨੰਬਰ ਤੋਂ, ਤੇਰਾ ਸਲਵਾਕੀਆ ਦਾ ਨੰਬਰ ਆ, ਤੇਰੇ ਨੰਬਰ ਤੋਂ ਤੇਰਾ ਐਡਰੈਸ ਪਤਾ ਕਰਨਾ ਬਹੁਤ ਹੀ ਟਾਈਮ ਨਹੀਂ ਲੱਗਦਾ। ਵੈਸੀ ਦੇ ਵਿੱਚ 10 ਮਿੰਟਾਂ 'ਚ ਤੇਰਾ ਮੈਂ ਐਡਰੈਸ ਪਤਾ ਕਰ ਸਕਦਾ ਵਾਂ।
ਬੇਨਤੀ ਕਰਨੀ ਚਾਹੁੰਦਾ ਹਾਂ ਕਿ ਜੋ ਇੱਕ 2-4 ਦਿਨਾਂ ਤੋਂ ਵੀਡੀਓ ਵਾਇਰਲ ਹੋ ਰਹੀ ਹੈ, ਉਹ ਬਿਲਕੁਲ ਸੱਚ ਹੈ ਤੇ ਮੈਂ ਦੱਸਣਾ ਚਾਹੁੰਦਾ ਹਾਂ ਕਿ ਉਹ ਵੀਡੀਓ 2 ਸਾਲ ਪੁਰਾਣੀ ਹੈ, ਜੋ ਕਿ ਸਾਡਾ ਦੋ ਧਿਰਾਂ ਦਾ ਆਪਸੀ ਰੌਲਾ ਸੀ। ਜੋ ਕਿ ਵੀਡੀਓ ਦੇ ਵਿੱਚ ਦੱਸ ਰਿਹਾ ਹੈ ਉਹ ਇੱਕ ਲੜਕੀ ਹੈ, ਇਹ ਮੈਂ ਦੱਸਣਾ ਚਾਹੁੰਦਾ ਹਾਂ ਕਿ ਉਹ ਲੜਕੀ ਨਹੀਂ ਹੈ, ਉਹ ਇੱਕ ਮਹੰਤ ਹੈ, ਉਸ ਦਾ ਨਾਮ ਮਾਇਆ ਹੈ। ਕਿਸੇ ਸ਼ਰਾਰਤੀ ਅਨਸਰ ਵੱਲੋਂ ਇਹ ਵੀਡੀਓ ਵਾਇਰਲ ਕੀਤੀ ਗਈ ਹੈ ਔਰ ਮੈਂ ਮਾਇਆ ਬਾਬਾ ਜੀ ਤੋਂ ਮਾਫੀ ਮੰਗਦਾ ਹਾਂ ਔਰ।